ਹਾਂਜੀ, ਕੀ ਨਾਮ ਹੈ?
ਜੋਗਿੰਦਰ ਸਿੰਘ ਮਠਾੜੂ।
ਅੱਛਾ, ਕਿ ਕਿਹੜੇ ਪਿੰਡ ਟੁੱਟਿਆ ਇਹ ਸੂਆ ਜਿਹੜਾ?
ਪਿੰਡ ਦੀਪਗੜ੍ਹ ਜੀ।
ਅੱਛਾ, ਕਦੋਂ ਟੁੱਟਿਆ ਜੀ, ਕਿਵੇਂ ਪਤਾ ਲੱਗਿਆ?
ਇਹ ਰਾਤ ਦਾ ਟੁੱਟਿਆ ਹੋਇਆ ਸੀ ਨੌ ਕੁ ਵਜੇ ਦਾ ਜੀ। ਉਹ ਥੋੜਾ ਥੋੜਾ ਪਾੜ ਪੈਂਦਾ, ਹੁਣ ਘੱਟ ਤੋਂ ਘੱਟ ਸੌ ਫੁੱਟੋਂ ਕੋ ਪਾੜ ਪੈ ਗਿਆ ਜੀ।
ਓਕੇ।
ਹਾਂਜੀ।
ਕਿੰਨਾ ਕੁ ਨੁਕਸਾਨ ਹੋਇਆ ਜਿਹੜਾ ਫਸਲਾਂ ਦਾ?
ਨੁਕਸਾਨ ਹੈਗਾ ਜੀ, ਘੱਟ ਤੋਂ ਘੱਟ ਸੱਤਰ ਅੱਸੀ ਕਿੱਲਿਆਂ ਦਾ ਨੁਕਸਾਨ ਹੈ ਜੀ ਪਾਣੀ ਦਾ ਜੀ।
ਕੀਤਾ ਸੂਚਿਤ ਕੀਤਾ ਮਹਿਕਮੇ ਨੇ ਤੁਹਾਨੂੰ?
ਹਾਂਜੀ, ਮਹਿਕਮੇ ਵਾਲੇ ਆਏ ਸੀਗੇ, ਐਸਡੀਓ ਸਾਹਿਬ ਤੇ ਜੇਈ ਆਏ ਸੀਗੇ, ਉਹਨਾਂ ਨੂੰ ਦੱਸਿਆ ਵੀ ਇੰਨਾ ਨੁਕਸਾਨ ਹੋਇਆ ਤੇ ਪ੍ਰੋਪਰ ਸੂਏ ਦੀ ਜਿਹੜੀ ਸਫਾਈ ਹੈ ਉਹਦੇ ਕਾਰਨ ਨਾ ਕਾਰਨ ਟੁੱਟਿਆ ਜੀ।
ਕਿੰਨੇ ਸਮੇਂ ਬਾਅਦ ਜਿਹੜਾ ਸੂਆ ਬੰਦ ਕੀਤਾ ਗਿਆ ਅਹ, ਮਹਿਕਮੇ ਵੱਲੋਂ?
ਮਹਿਕਮੇ ਵੱਲੋਂ ਜੀ ਜੱਦੋ ਜ਼ਹਿਰ ਕਰਦੇ ਢਾਈ ਵਜੇ ਦੇ ਲੱਗੇ ਹੋਏ ਸੀਗੇ, ਸੱਤ ਵਜੇ ਨੂੰ ਸੂਆ ਬੰਦ ਕੀਤਾ ਗਿਆ ਜੀ।
ਮਸ਼ੀਨ ਖਰਾਬ ਹੈ।
ਜਿਹੜੀ ਉੱਥੇ ਲੱਗੀ ਵੀ ਮਸ਼ੀਨ ਆ, ਫੱਟਾ ਲੱਗਿਆ ਵਾ ਜੀ, ਉਹ ਅਸੀਂ ਆਪ ਘਣਾ ਨਾਲ ਬੰਦ ਕੀਤਾ ਜੀ।
ਸਫਾਈ ਦਾ ਮਾਮਲਾ ਇਹਦੇ ਬਾਰੇ ਧਿਆਨ 'ਚ ਪਹਿਲਾਂ ਕਦੇ ਲਿਆਂਦਾ?
ਬਹੁਤ ਵਾਰੀ ਜੀ, ਇੱਥੇ ਨਰੇਗਾ ਵੀ ਲੱਗੀ ਰਹੀ ਹੈ, ਐ ਨਹੀਂ ਪਤਾ ਲੱਗਿਆ ਕਿੱਥੇ ਲਾਈ ਵੀ ਸੀ ਇਹਨਾਂ ਦੀ, ਵੀ ਇਹਨਾਂ ਨੇ ਸਾਫ਼ ਨਹੀਂ ਕੀਤਾ। ਪ੍ਰੋਪਰ ਭਦੌੜ ਵਾਲਾ ਏਰੀਆ ਸਾਰਾ ਸੂਆ ਬੰਦ ਪਿਆ, ਦੀਪਗੜ੍ਹ ਵਾਲਾ ਏਰੀਆ ਜਿਹੜਾ ਪ੍ਰੋਪਰ ਭਰ ਕੇ ਸੂਆ ਪਾਣੀ ਨਾਲ ਫੁੱਲ ਹੋ ਜਾਂਦਾ ਸੀ।
ਪੱਟਣ ਵਾਲੇ ਸਾਰੇ।
ਕੀ ਰਿਹਾ ਕਾਰਨ ਵੀ ਪਾਣੀ ਜਾਂ ਸਫਾਈ ਕਰਨ ਜਾਂ ਕਿ ਪਾਣੀ ਵੱਧ ਛੱਡਿਆ ਗਿਆ ਸੀ ਇਹਦੇ ਕਰਕੇ?
ਮੂਹਰੇ ਜਿਹੜਾ ਜੀ ਭਦੌੜ ਦਾ ਏਰੀਆ ਜੀ, ਉਧਰ ਸਫਾਈ ਨਹੀਂ ਹੋਈ ਵੀ, ਉਧਰ ਦਰਖਤ ਖੜੇ ਆ ਸੂਏ ਦੇ ਵਿੱਚ, ਪਾਣੀ ਫਸਦਾ ਸੀਗਾ ਤੇ ਇਧਰ ਮਗਰ ਦੀਪਗੜ੍ਹ ਏਰੀਆ ਟੁੱਟ ਗਿਆ ਜੀ ਸੂਆ।
ਹਾਂਜੀ, ਕੀ ਨਾਮ ਵੀਰੇ?
ਮੇਰਾ ਨਾਮ ਗੁਰਮੇਲ ਸਿੰਘ।
ਅੱਛਾ, ਜਿਹੜਾ ਇਹ ਸੂਆ ਟੁੱਟਿਆ ਕੀ ਜਾਣਕਾਰੀ ਹੈ, ਕੀ ਕਹਿਣਾ ਚਾਹੁੰਦੇ?
ਇਹ ਪ੍ਰਸ਼ਾਸਨ ਨੇ ਸਾਰਾ ਸਾਫ਼ ਕਰਨ ਵਾਲਾ ਹੈਗਾ, ਇਹ ਸਾਰਾ ਪਾਣੀ ਛੱਡਤਾ ਵੱਢ ਇਹਨਾਂ ਨੇ ਤਾਂ ਟੁੱਟਿਆ ਇਹ। ਇੱਕ ਦਿਨ ਅੱਗੇ ਵੀ ਟੁੱਟ ਗਿਆ ਸੀਗਾ ਇਹ, ਪਾਣੀ ਛੱਡਿਆ ਬਾਹਲਾ ਨਜਾਇਜ਼ ਵੱਧ, ਸਫਾਈ ਇਹਦੀ ਕਰੀ ਨਹੀਂ।
ਇਹ ਕਦੋਂ ਟੁੱਟਿਆ, ਕਦੋਂ ਇਹ?
ਇਹ ਰਾਤ ਦਸ ਵਜੇ ਟੁੱਟਿਆ ਵਾ।
ਤੇ ਕਿੰਨਾ ਕੁ ਪਾੜ ਆ ਇਹਦੇ ਚ ਤੇ ਕਿੰਨਾ ਤੇ ਬੰਦ ਕਦੋਂ ਹੋਇਆ?
ਸੌ ਫੁੱਟ ਦਾ ਪਾੜ ਆ ਇਹ। ਬੰਦ ਹੋਇਆ ਹੁਣ ਹੈ ਜੀ ਸਾਰਾ ਸਮਾਰ ਕੇ।
ਕਿੰਨੇ ਕੁ ਏਕੜ ਜਿਹੜੀ ਫਸਲ ਆ ਉਹ ਪ੍ਰਭਾਵਿਤ ਹੋਈ ਹੈ?
ਦੋ ਢਾਈ ਸੌ ਕਿੱਲਾ ਭਰ ਗਿਆ ਇਹਦੇ ਨਾਲ, ਰੇਗ ਜਾਵੜੀ ਕਿੱਲੇ ਡੂਢ ਕਿੱਲੇ ਚ ਤਾਂ।
ਕਿੰਨੇ ਵਜੇ ਪਤਾ ਲੱਗਿਆ ਸੀ?
ਤਿੰਨ ਵਜੇ ਪਤਾ ਲੱਗਿਆ ਸਾਨੂੰ।
ਟੁੱਟਿਆ ਕਿੰਨੇ ਕੁ ਵਜੇ ਸੀਗਾ?
ਇਹ ਦਸ ਵਜੇ ਦਾ ਟੁੱਟਿਆ ਵਾ ਰਾਤ ਦਾ ਕਿਤੇ। ਇਹ ਭਈਆਂ ਨੂੰ ਪਤਾ ਲੱਗਿਆ, ਉੱਥੇ ਬੋਰ 'ਚ ਪਾਣੀ ਪੈਣ ਲੱਗਿਆ ਜਾ ਕੇ। ਇਹ ਗੌਰ ਨਹੀਂ ਕਰੀ ਫਿਰ ਰਾਤ ਨੇ, ਜਮੀ ਸਾਰਾ ਘੜਨ ਵਾਲਾ ਪਿਆ ਵਾਢੇ ਨਾਲ। ਇਧਰਲੀ ਪੱਠੀ ਰਿਪੇਅਰ ਕਰੀ ਨਹੀਂ, ਇਧਰੋਂ ਵੀ ਸਾਰਾ ਛਿਮੀ ਜਾਂਦਾ ਚਾਰ ਚੁਫੇਰਿਓਂ। ਮਹਿਕਮੇ ਵਾਲੇ ਹੁਣ ਆਏ ਆ, ਕਹਿੰਦੇ ਜਲਦੀ ਤੋਂ ਜਲਦੀ ਇਹਨੂੰ ਕਰਾਉਂਦੇ ਆ ਲੋਟ ਹੁਣ।
ਕੀ ਕਹਿੰਦੇ? ਕੀ ਮੰਗ ਕੀ ਕਰਦੇ?
ਇਹਦੀ ਸਫਾਈ ਹੋਵੇ, ਜਿੰਨਾ ਝੋਨਾ ਮਰਿਆ ਉਹ ਪੈਸੇ ਮਿਲਣ ਉਹਦੇ। ਢਾਈ ਤਿੰਨ ਕਿੱਲੇ ਤਾਂ ਜਮਾ ਬਰੇਤੀ ਨਾਲ ਉਹ ਹੋ ਗਏ।
ਹਾਂਜੀ, ਕੀ ਨਾਮ ਹੈ?
ਸਰਪੰਚ ਤਕਵਿੰਦਰ ਸਿੰਘ ਜੀ, ਪਿੰਡ ਦੀਪਗੜ੍ਹ।
ਤੇ ਜਿਹੜਾ ਸੂਆ ਟੁੱਟਿਆ ਇਹ ਕੀ ਕਾਰਨ ਰਹੇ ਤੇ ਕਦੋਂ ਪਤਾ ਲੱਗਿਆ?
ਰਾਤ ਸਾਨੂੰ ਤਿੰਨ ਕੁ ਵਜੇ ਪਤਾ ਲੱਗਿਆ ਜੀ। ਕਾਰਨ ਤਾਂ ਇਹੀ ਹੈ ਜੀ, ਜਮਾ ਸੂਏ ਦੇ ਨਾਲ ਸਪੈਦੇ ਆ, ਉਹਨਾਂ ਦੀਆਂ ਜੜ੍ਹਾਂ ਨੇ ਧੱਕ ਨਾਲ ਸੂਆ ਪਾੜਤਾ ਜੀ। ਸੂਆ ਸਹਿਮਦਾ ਸੀ, ਅਫਸਰਾਂ ਦੇ ਧਿਆਨ 'ਚ ਵੀ ਲਿਆਂਦੀ ਹੈ ਗੱਲ। ਅਸੀਂ ਕਹਿੰਦੇ ਸੀ ਕੋਈ ਨਾ ਕਰਦੇ ਆ ਕਰਦੇ ਆ, ਬਸ ਕੁਛ ਨਹੀਂ ਕਰਿਆ ਜੀ।
ਤੇ ਕਿੰਨਾ ਕੁ ਨੁਕਸਾਨ ਆਈ ਇਹਦਾ?
ਨੁਕਸਾਨ ਤਾਂ ਬਹੁਤ ਆ ਜੀ, ਤੇ ਝੋਨੇ ਦਾ ਵੀ ਨੁਕਸਾਨ ਆ, ਜਿਹੜੇ ਪੱਠੇ ਸੀ ਲੋਕਾਂ ਦੇ ਉਹਦਾ ਵੀ ਨੁਕਸਾਨ ਆ, ਚਾਰ ਪਾਇਆ ਪਿਆ ਸੀ ਲੋਕਾਂ ਦੇ ਖੇਤਾਂ 'ਚ, ਤੂੜੀ ਤੰਦ ਪਿਆ ਸੀ ਉਹਦਾ ਵੀ ਨੁਕਸਾਨ ਆ, ਜਿਹੜੇ ਸਾਡੇ ਨਹਿਰੀ ਖਾਲ ਸੀ ਉਹ ਵੀ ਟੁੱਟ ਗਏ, ਨੁਕਸਾਨ ਬਹੁਤ ਆ ਜੀ।
ਕੋਈ ਅ- ਅਧਿਕਾਰੀ ਆਇਆ?
ਅਧਿਕਾਰੀ ਐਸਡੀਓ ਸਾਹਿਬ ਤੇ ਜੇਈ ਸਾਹਿਬ ਆਏ ਸੀ ਜੀ।
ਕੀ ਕਹਿ ਕੇ ਗਏ ਜੀ?
ਉਹ ਤੇ ਕਹਿ ਕੇ ਗਿਆ ਵੀ ਅਸੀਂ ਇਹਨੂੰ ਠੀਕ ਕਰਵਾ ਦਾਂਗੇ ਜੀ। ਉਹ ਕਿ- ਉਹ ਵੀ ਹਜੇ ਕਹਿ ਰਹੇ ਆ ਬੋਰੀਆਂ ਬਾਰੀਆਂ ਦਾ ਬੰਨ ਲਵਾਵਾਂਗੇ, ਉਹ ਸਾਨੂੰ ਨਹੀਂ ਲੱਗਦਾ ਜੀ ਖੜ ਜੂਗਾ।
ਕਿੰਨੇ ਸਮੇਂ ਬਾਅਦ ਬੰਦ ਹੋਇਆ ਸੂਆ ਇਹ?
ਸੂਆ ਤਾਂ ਜੀ ਸੱਤ ਅੱਠ ਘੰਟਿਆਂ ਬਾਅਦ ਬੰਦ ਹੋਇਆ ਜੀ।
ਤੇ ਜਿਹੜਾ ਸਫਾਈ ਆ, ਉਹਦੇ ਸੰਬੰਧ ਵਿੱਚ ਮਿਲੇ ਹੋ ਤੁਸੀਂ ਕਦੇ ਪਹਿਲਾਂ ਵਿਭਾਗ ਨੂੰ?
ਹਾਂਜੀ, ਮਿਲੇ ਆ ਜੀ। ਉਹਨਾਂ ਨੇ ਧਿਆਨ 'ਚ ਵੀ ਲਿਆਂਦਾ ਵੀ ਸੂਆ ਸਿਮ ਰਿਹਾ, ਵੀ ਸਾਡੇ ਟੁੱਟ ਨਾ ਜਾਵੇ। ਕਹਿੰਦੇ ਸੀ ਕੋਈ ਗੱਲ ਨਹੀਂ, ਅਸੀਂ ਕਰਵਾਵਾਂਗੇ, ਠੀਕ ਵਾ ਕਰਵਾਵਾਂਗੇ, ਇਸ ਗੱਲ ਕਹਿ ਕੇ ਬਸ ਨਿਕਲ ਗਏ ਜੀ।
ਇਹ ਭਦੌੜ ਰਜਵਾਹਾ ਹੈ ਜੀ। ਤਕਰੀਬਨ ਸਾਨੂੰ ਸਵੇਰੇ ਸਾਢੇ ਚਾਰ ਵਜੇ ਪਤਾ ਚੱਲਿਆ ਸੀਗਾ ਕਿ ਬਰੀਚ ਹੋ ਗਈ ਹੈ, ਨੱਬੇ ਫੁੱਟ ਦੀ ਬਰੀਚ ਹੈ ਤੇ ਅਸੀਂ ਜਲਦੀ ਤੋਂ ਜਲਦੀ ਇਹਨੂੰ ਬਸ ਬੰਦ ਕਰ ਦਾਂਗੇ। ਸਾਡੀ ਮਸ਼ੀਨ ਵਗੈਰਾ ਸਾਰਾ ਮਿੱਟੀ ਵਗੈਰਾ ਦਾ ਪ੍ਰਬੰਧ ਹੋ ਰਿਹਾ।
ਕਾਰਨਾਂ ਦਾ ਪਤਾ ਲੱਗਿਆ ਸਰ, ਕਿਉਂ ਟੁੱਟੇ?
ਕਾਰਨ ਇਹ ਹੈ ਜੀ, ਇਹਦੇ ਤੇ ਦਰਖਤ ਕਾਫੀ ਜ਼ਿਆਦਾ ਹੈਗੇ, ਰਜਵਾਹਾ ਪੁਰਾਣਾ ਹੈ, ਇਹ ਤਕਰੀਬਨ ਸਤਾਰਾਂ ਅਠਾਰਾਂ ਸਾਲ ਪੁਰਾਣਾ ਹੈਗਾ। ਦਰਖਤਾਂ ਦੀ ਜੜ੍ਹਾਂ ਕਰਕੇ ਪਾਣੀ ਲੀਕ ਹੋਣ ਕਾਰਨ ਟੁੱਟ ਗਿਆ।
ਤੇ ਤੇ ਇੱਥੇ ਬੇਲਦਾਰ ਕਿੰਨੇ ਜਾਂ ਸਫਾਈ ਵਾਲੇ ਕਿੰਨੇ ਆ ਇਹਦੇ?
ਬਿੱਲ ਦਾ ਸਾਡੇ ਕੋਲ ਪੂਰੇ ਰਜਵਾਹੇ ਤੇ ਦੋ ਹੈ ਜੀ।
ਓਕੇ ਜੀ।
ਹਾਂਜੀ, ਡੇਢ ਸੌ ਬੁਰਜੀਆਂ ਦਾ ਰਜਵਾਹਾ ਹੈ।
ਪਿੰਡ ਵਾਲਿਆਂ ਵੱਲੋਂ ਦੋਸ਼ ਹੈ ਕਿ ਸ- ਸਫਾਈ ਪ੍ਰੋਪਰ ਨਹੀਂ ਹੁੰਦੀ, ਤਾਂ ਕਰਕੇ ਟੁੱਟਿਆ ਜੀ।
ਸਫਾਈ ਦਾ ਨਹੀਂ ਮੇਨ ਇਸ਼ੂ ਜੀ, ਕੋਈ ਸਫਾਈ ਕੋਈ ਸਫਾਈ ਕੋਈ ਬਾਹਲੀ ਨਹੀਂ ਕਾਰਨ ਹੈਗਾ ਜੀ।
ਸਫਾਈ ਹੋਈ ਵੀ ਨਹੀਂ ਧੁਰ ਤੱਕ ਹੀ, ਪਾਣੀ ਬਾਹਲਾ ਛੱਡਿਆ ਹੋਇਆ ਜੀ।
ਕਾਰਨ ਜਿਹੜਾ ਮੇਨ ਹੈ ਉਹ ਜੜ੍ਹਾਂ ਹੈਗੀਆਂ, ਪਾਸੇ ਹੋਏ ਜੀ ਮਾੜਾ, ਉਹ ਜਿਹੜੀਆਂ ਜੜ੍ਹਾਂ ਵਿੱਚੋਂ ਦਿਖ ਰਹੀਆਂ ਨੇ ਜੀ ਆਪਾਂ ਨੂੰ, ਜੜ੍ਹਾਂ ਕਰਕੇ ਪਾਣੀ ਲੀਕ ਹੋਣ ਕਾਰਨ ਟੁੱਟਿਆ।
ਸਰ, ਪਿੰਡ ਵਾਲੇ ਕਹਿੰਦੇ ਵੀ ਜੜਾਂ ਨੇ ਤਾਂ ਰੋਕਿਆ ਜੀ, ਜਿੱਥੇ ਹੈ ਨਹੀਂ ਸੀ ਦਰਖਤ ਉੱਥੋਂ ਟੁੱਟਿਆ ਜੀ, ਉੱਥੋਂ ਪਾਣੀ ਨਿਕਲਿਆ।
ਨਹੀਂ ਬਾਈ ਜੀ, ਜੜ੍ਹਾਂ ਕਰਕੇ ਹੀ ਟੁੱਟਿਆ ਇਹ ਜਿਹੜਾ ਰਜਵਾਹਾ ਟੁੱਟਿਆ।
ਤੇ- ਤੇ ਤੁਹਾਡੇ ਵੱਲੋਂ ਕੀ ਹੁਣ ਕੀਤਾ ਜਾ ਰਿਹਾ?
ਬਸ ਜੀ ਇਹਨੂੰ ਜਲਦ ਤੋਂ ਜਲਦ ਅਸੀਂ ਬੰਦ ਕਰਕੇ ਤੇ ਪਾਣੀ ਦੀ ਸਪਲਾਈ ਬਹਾਲ ਕਰ ਦਾਂਗੇ।
ਇੱਕ ਸਰ, ਉਹ ਕਹਿੰਦੇ ਵੀ ਜਿਹੜਾ ਗੇਟ ਆ ਅ, ਕਨਾਲ ਤੋਂ ਬੰਦ ਕਰਨ ਵਾਲਾ, ਉਹ ਵੀ ਜਾਮ ਹੋਇਆ ਪਿਆ, ਸਵੇਰ ਦੇ ਲੱਗੇ ਹੋਏ ਦੋ ਘੰਟੇ ਤੋਂ ਲੱਗੇ ਜੀ।
ਹਾਂਜੀ, ਮੈਂ ਹਜੇ ਰੀਸੈਂਟਲੀ ਜੁਆਇਨ ਕੀਤਾ ਹੈਗਾ ਤੇ ਅਸੀਂ ਉਹਦੀ ਇੰਸਪੈਕਸ਼ਨ ਕਰਨੀ ਚੱਲੇ ਹਾਂ ਤੇ ਉਹਨੂੰ ਅਗਲੀ ਬੰਦੀ ਵਿੱਚ ਠੀਕ ਕਰਵਾ ਦਿੱਤਾ ਜਾਊਗਾ।